ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਤੇ ਦੋ ਚਾਰ ਸੌ ਦਾ ਤੇਲ ਫੂਕ ਲਿਆ ਕਰੋ, ਆ ਕੇ ਆਪਣੀ ਤਸੱਲੀ ਕਰਿਆ ਕਰੋ। ਕੋਈ ਵੀ ਲਾਮੇ ਵਾਲੀ ਗੱਲ ਨਾ ਜਿਹੜੀ ਪਿੱਛੇ ਰਹਿ ਜੇ, ਕਿਉਂਕਿ ਲਾਗੇ ਆ ਕੇ ਜਿਹੜਾ ਪਸ਼ੂ ਵੇਖ ਕੇ ਖੜਨਾ ਹੈ ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈ। ਠੀਕ ਹੈ ਜੀ। ਜੇ ਤੁਸੀਂ ਦੂਰ ਬੈਠੇ ਜੇ, ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੇ। ਗੱਭਣ ਪਸ਼ੂ ਨੂੰ ਟਿੱਪ ਕੇ ਭਰਾ ਕੇ ਖੜੋ। ਪਹੁੰਚੇ ਆ ਪਿੰਡ ਮੀਰਕੇ ਬਾਈ ਬਲਵਿੰਦਰ ਸਿੰਘ ਕੋਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤੇ ਤਿੰਨ ਮੱਝਾਂ ਲੈ ਕੇ ਆਏ ਸੱਜਣੋ ਨੀਲੀ ਰਾਵੀ। ਜੁੜੇ ਰਹੋ, ਕਰਦੇ ਆ ਗੱਲਬਾਤ ਬਾਈ ਬਲਵਿੰਦਰ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਜੀ।
ਹਾਂਜੀ।
ਐਡਰੈਸ ਕਰੀਏ ਬਾਈ ਜੀ ਨੋਟ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂ, Mobile number?
ਪਚਾਨਵੇਂ ਜ਼ੀਰੋ ਉਨਾਨਵੇਂ ਦੋ ਹਜ਼ਾਰ ਤਿੰਨ ਜੀ।
ਠੀਕ ਆ।
ਹਾਂਜੀ।
ਤੇ ਇਹ ਨੀਲੀ ਰਾਵੀ ਸੂਈ ਆ, ਕੱਟੀ ਆ ਗਈ ਆ।
ਨੀਲੀ ਰਾਵੀ, ਮਗਰ ਕੱਟੀ। ਹਾਂਜੀ।
ਕਿੰਨਾ ਦੁੱਧ ਬਾਈ?
ਦੁੱਧ ਸੰਧੂ ਸਾਹਿਬ ਅੱਠ ਕਿਲੋ ਮਿਣਵਾ ਜੀ, ਮਿਣਵਾ ਜਿਹੜਾ ਤੋਲ ਵਾ।
ਅੱਠ ਕਿਲੋ। ਚੋਣ ਓਕੇ ਬਾਈ?
ਹਾਂਜੀ, ਚੋਣ ਪੋਲੀ ਗਰਨੇ ਵਰਗੀ।
ਚੋਣ ਓਕੇ? ਅੱਛਾ, ਠੀਕ ਆ।
ਹਾਂਜੀ।
ਲਓ ਸੱਜਣੋ, ਆ ਜੇ ਥਣ ਲੇਵਾ।
ਹੂੰ ਹੂੰ।
ਠੀਕ ਆ। ਚੋਣ
ਕੋਈ ਮੰਨ ਲੈ ਤੀਜੇ, ਕੋਈ ਮੰਨ ਲੈ ਸੰਧੂ ਸਾਹਿਬ ਚੌਥੇ, ਕੋਈ ਮੰਨ ਲੈ ਗਿਆਰ੍ਹਵੇਂ, ਇਹ ਆਪਦੀ ਨਰਕ ਪਰਖਿਆ ਜੀ।
ਹਾਂ ਆ ਉਹ ਆਪਦੀ ਜੱਜਮੈਂਟ ਕਰਨੀ ਹੈ ਹਨਾ।
ਹਾਂਜੀ।
ਲਓ ਜੀ, ਲੈ।
ਹਾਂ, ਹਰ ਇੱਕ ਥਾਂ ਤੇ ਇਹਦੇ ਨਿਸ਼ਾਨ ਜੀ, ਪਿਓਰ ਨੀਲੀ।
ਹਾਂ, ਪਿਓਰ ਨੀਲੀ ਰਾਵੀ ਆ ਗਿਆ ਨਾ।
ਹਾਂ, ਬੇਟਾ ਕੱਖ ਨਹੀਂ।
ਵਾਨੇ ਦੇ ਵੀ, ਪੈਰਾਂ ਤੇ ਵੀ, ਪੂਛ ਤੇ ਵੀ ਪਿਓਰ ਨੀਲੀ ਰਾਵੀ ਸੱਜਣੋਂ ਆ ਗਈ।
ਹਾਂਜੀ। ਹਾਂ, ਹਾਂਜੀ।
ਠੀਕ ਹੈ ਜੀ।
ਅੱਖਾਂ ਦੋਵੇਂ ਬਿੱਲੀਆਂ।
ਬਿੱਲੀਆਂ, ਸਹੀ ਗੱਲ ਆ।
ਹਾਂਜੀ। ਹਾਂ।
ਤੇ ਰੇਟ ਬਾਈ ਜੀ?
ਰੇਟ ਸੰਧੂ ਸਾਹਿਬ ਇੱਕ ਵੀਹ ਹੈ, ਉਹਦੇ ਚੋਂ ਚਾਲੀ ਹਜ਼ਾਰ ਨਹੀਂ ਸੰਧੂ ਸਾਹਿਬ, ਪੈਂਤੀ ਹਜ਼ਾਰ ਛੋੜ।
ਅੱਛਾ, ਉਹ ਚੋਂ ਪੈਂਤੀ, ਇੱਕ ਲੱਖ ਚਾਲੀ ਚੋਂ ਇੱਕ ਪੰਜ, ਇੱਕ ਪੰਜ ਰਹਿ ਗਿਆ ਬਾਕੀ।
ਹਾਂ। ਹਾਂਜੀ, ਪੈਂਤੀ ਹਜ਼ਾਰ ਛੋੜ। ਹਾਂਜੀ, ਇੱਕ ਲੱਖ ਪੰਜ ਹਜ਼ਾਰ ਰਹਿ ਗਿਆ।
ਹਾਂ, ਹੋਰ ਘਟਾ ਦਈਏ ਫਿਰ, ਡਾਰੇ ਬੂੰਦੀਆਂ ਇੱਕੇ ਰਹੀ।
ਨਹੀਂ, ਜ਼ਿਆਦਾ ਘਟਾਈਏ, ਹੋਰ ਘਟਾਈਏ। ਹਾਂਜੀ। ਇਹ ਸੰਧੂ ਸਾਹਿਬ ਹਾਂ ਨਾ ਜਿਹੜੀ ਮੁੱਲ ਕਰਨਾ ਖਪਾਉਣਾ ਨਹੀਂ ਆਪਾਂ, ਆਪਾਂ ਹੱਸਦੇ ਰਹਿੰਦੇ ਆ।
ਹੂੰ ਹਾਂ ਹਾਂ ਹਾਂ, ਸਹੀ ਗੱਲ।
ਹੈ, ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਦੀ ਸਹੀ ਆ।
ਹਾਂਜੀ, ਕਿ ਘਟਾ ਦਈਏ ਹੋਰ?
ਵੇਖ ਲਓ, ਸਾਡੀ ਖੁਸ਼ੀ ਆ।
ਹਾਂ ਨਾ ਜੀ ਸੰਧੂ ਸਾਹਿਬ ਬਿਆਸੀ ਹਜ਼ਾਰ ਦੀ।
ਬਿਆਸੀ ਦੀ ਦੇ ਦਿਓ। ਚਲੋ ਠੀਕ ਆ, ਠੀਕ ਆ, ਸਹੀ ਆ।
ਹਾਂਜੀ, ਠੀਕ ਹੈ ਜੀ। ਹਾਂ ਹਾਂ
ਸੱਜਣੋ ਅੱਠ ਕਿਲੋ ਦੁੱਧ ਆ ਤੇ ਆਹ ਕੱਟੀ ਮਗਰ ਨੀਲੀ ਰਾਵੀ ਦੀ ਹਨਾ।
ਹਾਂ ਹਾਂ। ਹਾਂਜੀ।
ਬਿਆਸੀ ਹਜ਼ਾਰ ਦੇ ਵਿੱਚ ਇਹ ਮੈਂ ਮਿਲ ਜੂਗੀ।
ਹਾਂ ਨਾ ਜੀ।
ਵਜਨ ਵੱਟਾ ਫੁੱਲ ਆ।
ਹਾਂਜੀ।
ਆ ਵੀ ਨੀਲੀ ਰਾਵੀ ਗੱਭਣ ਆ ਗਈ।
ਹਾਂਜੀ।
ਠੀਕ ਆ, ਖੋਲ ਦੋ ਬਾਈ ਜੀ।
ਇਹ ਸੰਧੂ ਸਾਹਿਬ ਕੋਈ ਮੰਨ ਲੈ ਤੀਜਾ, ਕੋਈ ਮੰਨ ਲੈ ਚੌਥਾ ਜੀ।
ਹਾਂ, ਸਹੀ ਗੱਲ, ਆਪਦੀ ਜੱਜਮੈਂਟ ਲਓ ਨਾ।
ਹਾਂਜੀ, ਆਪ ਦੀ ਜੱਜਮੈਂਟ ਲਾਉਣੀ।
ਇਹ ਵੀ ਨੀਲੀ ਰਾਵੀ।
ਇਹ ਵੀ ਪਿਓਰ ਨੀਲੀ ਰਾਵੀ।
ਦਿਨ ਕਿੰਨੇ ਰਹਿ ਗਏ ਬਾਈ ਜੀ?
ਇਹ ਦੋਵੇਂ ਸੰਧੂ ਸਾਹਿਬ ਭੈਣਾਂ ਨੇ, ਇੱਕੋ ਘਰੋਂ ਲਈਆਂ ਨੇ।
ਅੱਛਾ, ਇੱਕੋ ਕਰਾਈ।
ਆ ਵੀਡੀਓ ਵੇਖਣਗੇ ਵੀਰ ਤਾਂ ਹੱਸਣਗੇ ਕਿ ਵਾਕਿਆ ਦੋਵਾਂ ਦੀ ਵੀਡੀਓ ਪੈ ਗਈ ਹੈ।
ਅੱਛਾ, ਤੇ ਇਹ ਕਿੰਨੇ ਦਿਨ ਰਹਿ ਗਏ ਬਾਈ ਜੀ ਸੂਣ ਚ?
ਹਾਂਜੀ, ਇਹ ਸੰਧੂ ਸਾਹਿਬ ਉਹ ਆਂਦੇ ਸੀ ਕਿ ਹਫਤਾ ਲੈ ਜਾਊਗੀ, ਤੇ ਸੱਤ ਛੇ ਸੱਤ ਦਿਨ ਤੋਂ ਤੁਹਾਡੇ ਸਾਹਮਣੇ ਲੈ ਲੈ ਹੀ ਜਾਣਾ।
ਅੱਛਾ, ਨਹੀਂ, ਹਫਤਾ ਲੈ ਜਾਣਾ ਬਈ, ਅੱਠ ਦਸ ਦਿਨ ਲੈ ਜਾਣੇ ਹਨਾ, ਦਸ ਦਿਨ ਲੈ ਜੇ, ਅੱਠ ਲੈ ਜੇ।
ਹਾਂਜੀ ਹਾਂਜੀ ਹਾਂ ਹਾਂਜੀ
ਤੇ ਹੈਗੀ ਵਾਕਈ ਪਿਓਰ ਨੀਲੀ ਰਾਵੀ ਆ।
ਹਾਂਜੀ, ਦੋਵੇਂ ਸ਼ਾਇਦ ਸੰਧੂ ਸਾਹਿਬ ਭੈਣਾਂ ਨੇ।
ਹੂੰ, ਸਹੀ ਗੱਲ ਇੱਕ।
ਹਾਂਜੀ, ਉਹਨਾਂ ਲੋੜ ਮਾਰਿਆ ਦਿੱਤੀਆਂ ਨੇ ਤੇ ਮੱਝਾਂ ਦਿੰਦੇ ਨਹੀਂ ਕਿਉਂ, ਬੜੇ ਤਗੜਿਆਂ ਕੇ ਲਈਆਂ ਜੀ।
ਹਾਂ, ਤੇ ਬਾਈ ਜੀ ਦਾ ਰੇਟ
ਇਹਦਾ ਸੰਧੂ ਸਾਹਿਬ ਹਾਂ ਨਾ ਹੀ ਜਿਹੜਾ ਜੀ ਨੱਬੇ ਹਜ਼ਾਰ ਦੀ, ਪਚਾਸੀ ਦੀ।
ਉਹ ਚੋਂ? ਠੀਕ ਹੈ ਜੀ,
ਹਾਂਜੀ, ਹੋਰ ਕਰ ਦਈਏ ਜੀ ਤਿਰਾਸੀ ਦੀ ਜਾਣ ਦਿਓ ਜੀ ਸੰਧੂ ਸਾਹਿਬ।
ਵੇਖ ਲਓ ਤੁਹਾਡੀ ਖੁਸ਼ੀ ਬਾਈ ਜੀ। ਠੀਕ ਆ, ਠੀਕ ਹੈ ਜੀ, ਚਲੋ
ਸੰਧੂ ਸਾਹਿਬ ਦੋਵੇਂ ਬਿਆਸੀ ਬਿਆਸੀ ਦੀਆਂ ਦੇ ਦਿਓ।
ਠੀਕ ਆ, ਬਿਆਸੀ ਬਿਆਸੀ ਹਜ਼ਾਰ ਦੀ ਹੈ ਨਾ।
ਹਾਂ, ਬਿਆਸੀ ਬਿਆਸੀ ਹਜ਼ਾਰ ਦੀਆਂ ਦੋਵੇਂ।
ਠੀਕ ਆ, ਲਓ ਸੱਜਣੋ, ਠੀਕ ਹੈ ਜੀ।
ਹਾਂ ਹਾਂ,
ਲਓ ਜੀ, ਆ ਗੱਭਣ ਆ ਗਈ ਮੈਂ ਜੀ।
ਇਹ ਸੰਧੂ ਸਾਹਿਬ ਗੱਭਣ ਜੀ, ਤਿਆਰ ਹੀ ਆ, ਭਾਵੇਂ ਅੱਜ ਰਾਤ ਨੂੰ ਸੂਪੇ।
ਅੱਛਾ, ਠੀਕ ਆ, ਲੈ ਆਓ।
ਹਾਂਜੀ, ਇਹ ਮੱਝ ਸੰਧੂ ਸਾਹਿਬ ਆਪਾਂ ਦੇ ਦੇਣੀ ਆ ਸਸਤੇ ਭਾਅ ਜੀ।
ਬਿਲਕੁਲ।
ਹਾਂ, ਫੰਡਰਾਂ ਵਾਲਾ ਕੰਮ ਜਮਾ ਹੀ ਆ।
ਅੱਛਾ, ਮੁਫਤੋਂ ਮੁਫਤ ਹੀ।
ਲੋਡ ਵੇਖੋ, ਵਜਨ ਲੋਡ ਵੇਖੋ।
ਅੱਛਾ, ਵਜਨ ਲੋਡ ਤਾਂ ਪੂਰਾ ਨਾ।
ਹਾਂ ਹਾਂ, ਇਹ ਅਗਲੇ ਕਬਹਿਣੀ ਵਾਲੇ ਥਾਂ ਦੀ ਤੇਲ ਜੇ, ਅਗਲੇ ਕਬਹਿਣੀ ਵਾਲੇ ਜੇ।
ਠੀਕ ਆ। ਬਹਿਣੀ ਵਾਲੇ ਕਬਹਿਣੀ ਵਾਲੇ ਥਾਂ ਦੀ ਅਗਲੇ ਦੀ ਤਿੱਲੜਿਆ।
ਹਾਂ, ਅਗਲੇ ਦੀ। ਹਾਂਜੀ
ਠੀਕ ਆ। ਲਓ ਸੱਜਣੋ, ਮਧਰੀ ਗੋਡੀ ਦੀ ਮੈਂ ਜੇ ਵੇਖ ਸਕਦੇ ਤੁਸੀਂ।
ਹਾਂਜੀ,
ਠੀਕ ਆ,
ਫੁੱਲ ਵੱਡੀ ਵਜਨ ਦੀ ਪੂਰੀ।
ਬਾਕੀ ਤਿਆਰ ਆ ਤੁਹਾਨੂੰ।
ਹਾਂਜੀ,
ਲਓ ਜੀ, ਤੇ ਰੇਟ ਬਾਈ ਜੀ ਇਹਦਾ
ਇਹਨਾਂ ਸੰਧੂ ਸਾਹਿਬ ਨਿੱਕਾ ਜਿਹਾ ਹੀ ਸੱਠ ਹਜ਼ਾਰ ਰੁਪਇਆ।
ਕਿੰਨਾ ਕੁ? ਸਿਰਫ ਉਹ ਚੋਂ ਪੰਜ ਨਾ ਕਰੀਏ, ਕਰ ਦਈਏ ਪੰਜ ਹੈਂ?
ਹਾਂਜੀ, ਉਹਦੇ ਚੋਂ ਦੋ ਹਜ਼ਾਰ ਛੋੜ। ਨਹੀਂ, ਪੰਜ ਧੱਕਾ ਜਾਣਾ। ਨਹੀਂ, ਅਠਵੰਜਾ ਹਜ਼ਾਰ ਦੀ ਸੰਧੂ ਸਾਹਿਬ ਹਾਂ ਨਹੀਂ, ਅਠਵੰਜਾ ਹਜ਼ਾਰ ਦੀ ਹਾਂ ਨਾ।
ਨਹੀਂ, ਕਰ ਦਈਏ ਪਚਵੰਜਾ ਦੀ।
ਨਹੀਂ ਸੰਧੂ ਸਾਹਿਬ, ਨਹੀਂ, ਧੱਕਾ ਹੁੰਦਾ।
ਨਹੀਂ ਜਾਣਦੇ, ਖੀਰਲਾ ਪੀਸ ਹੈ, ਕਦੀ ਕੋਈ ਆਖਿਆ ਨਹੀਂ।
ਨਹੀਂ ਸੰਧੂ ਸਾਹਿਬ, ਨਹੀਂ ਸੰਧੂ ਮੰਨੀ ਦਾ ਹੁੰਦਾ, ਮੈਂ ਆਪ ਹੀ ਨਹੀਂ ਕਰਦਾ। ਸਤਵੰਜਾ ਦੇ ਜਾਂਦੇ ਫਿਰ ਹਜ਼ਾਰ ਛੱਡ ਦਿੰਦੇ ਆ।
ਅੱਛਾ, ਤੁਹਾਡੀ ਖੁਸ਼ੀ ਆ, ਚਲੋ ਠੀਕ ਆ।
ਹਾਂਜੀ ਹਾਂਜੀ ਹਾਂ
ਸਤਵੰਜਾ ਹਜ਼ਾਰ ਦੀ ਸੱਜਣੋ ਇਹ ਮੈਂ ਮਿਲ ਜੂਗੀ।
ਹਾਂ ਨਾ ਹਾਂਜੀ
ਠੀਕ ਹਾਂ ਨਹੀਂ, ਤੇ ਬਾਕੀ ਆਪਣੀ ਤਸੱਲੀ ਕਰਨੀ, ਬਾਅਦ ਚ ਕੋਈ ਜਿਹੜੀ ਲਾਮੇ ਵਾਲੀ ਗੱਲ ਨਾ ਰਵੇ।
ਹਾਂਜੀ ਹਾਂਜੀ,
ਆਓ, ਆ ਕੇ ਤਸੱਲੀ ਕਰਕੇ ਲੈ ਕੇ ਜਾਓ। ਵਾਰ-ਵਾਰ ਬੇਨਤੀ ਹੈ ਤੁਹਾਨੂੰ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆਈ ਸੰਧੂ ਸਾਹਿਬ ਵੀਡੀਓ ਬਣਾ ਦੇ ਧਰਮ ਬਣੀ।
ਮਰਵਾ ਦਿਓ ਜੀ, ਮਰਵਾਉਣੀਆਂ ਦੇ ਮਰਵਾ ਦਿਓ, ਚਲੋ ਮਰਵਾ ਦਿਓ,
ਹਾਂਜੀ, ਉਹ ਤਾਂ ਢੁੱਕੀਆਂ ਜੀ। ਆਹ ਸੂਈ, ਆਹ ਸੂਈ ਸੂਈ ਜਿਹੜੀਆਂ ਮਾੜੀਆਂ ਧਾਰਾਂ ਮਰਾ ਦੀ,
ਮਰਵਾ ਦਿਓ। ਲਓ ਜੀ,
ਕਿਉਂ ਕਿਸੇ ਨੇ ਵੀਰ ਦੂਰ ਨੇ ਦੂਰੋਂ ਟ੍ਰੇਡ ਹੋਣਾ ਹੁੰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ,
ਲਓ ਜੀ ਸੱਜਣੋ, ਆਹ ਧਾਰਾਂ ਜੀ,
ਪੋਲੀਆਂ ਗੰਨੇ ਵਰਗੀ ਪੋਲੀ।
ਹਾਂ
ਧਰਤੀ ਸ਼ੇਕ ਕਰਨੋਂ ਕਰਦੀ।
ਧਾਰ ਮੋਟੀ ਹੈ ਨਾ।
ਮੋਟੀ।
ਹੂੰ, ਚਲੋ ਠੀਕ ਆ, ਜਿਉਂਦੀ ਰਵੇ।
ਹੂੰ।
ਸਤਿ ਸ਼੍ਰੀ ਅਕਾਲ।